ਸੋ ਅਸੀਂ ਖੜ੍ਹੇ ਹਾਂ ਗੜ੍ਹਦੀਵਾਲਾ ਪੁਲਿਸ ਥਾਣੇ ਦੇ ਵਿੱਚ ਔਰ ਇੱਥੇ ਅਸੀਂ ਦੇਖਿਆ ਜਾਵੇ ਤਾਂ ਇੱਕ ਜ਼ਰੂਰੀ ਖਬਰ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਹਾਂ, ਜੋ ਕਿ ਬਹੁਤ ਜ਼ਰੂਰੀ ਹੈ। ਤੇ ਜੋ ਸਵੇਰ ਨੂੰ ਕਾਲ ਦਿੱਤੀ ਗਈ ਸੀ ਕਿ 9 ਅਪ੍ਰੈਲ ਨੂੰ ਇਹ ਥਾਣੇ ਦਾ ਘਿਰਾਓ ਕਰਨ ਸੰਬੰਧੀ ਸੀ ਤੇ ਸ਼ੁਭਮ ਸਹੋਤਾ ਵੱਲੋਂ ਇਸ ਦੀ ਵੀਡੀਓ ਜਿਹੜੀ ਬਣਾ ਕੇ ਪਾਈ ਗਈ ਸੀ ਤੇ ਉਸ ਤੋਂ ਬਾਅਦ ਵਿੱਚ doctor BR. Ambedkar welfare society ਵੱਲੋਂ ਵੀ ਉਹਨਾਂ ਦੇ ਨਾਲ ਪੂਰਾ ਯੋਗਦਾਨ ਪਾਇਆ ਗਿਆ। ਤੇ ਇਸੇ ਤਰ੍ਹਾਂ ਜਿੰਨੇ ਵੀ ਸਾਰੇ ਵਰਗਾਂ ਦੇ ਲੋਕ ਸਨ, ਉਹਨਾਂ ਵੱਲੋਂ ਇਕੱਠੇ ਹੋ ਕੇ ਭਰਵਾਂ ਹੁੰਗਾਰਾ ਦਿੱਤਾ ਗਿਆ। ਔਰ ਜਿਹੜਾ ਕੱਲ੍ਹ ਦੀ ਕਾਲ ਦਿੱਤੀ ਗਈ ਸੀ ਤੇ ਉਸ ਸੰਬੰਧੀ ਅੱਜ ਵਿਚਾਰ ਚਰਚਾ ਹੋਈ ਹੈ ਔਰ ਐਸਐਚਓ ਸਾਹਿਬ ਦੇ ਨਾਲ ਵੀ ਤੇ ਉਹਨਾਂ ਨੇ ਆਪਣੇ ਐਮਐਲਏ ਸਾਹਿਬ ਨੇ ਵੀ ਕਾਫੀ ਉਹਦੇ ਵਿੱਚ ਜਿਹੜਾ ਵਧੀਆ ਰੋਲ ਅਦਾ ਕੀਤਾ ਕਿ ਜਿਹੜੀ ਇਹਨਾਂ ਦੀ ਮੰਗ ਆ, ਉਹਨੂੰ ਤੁਰੰਤ ਜਿਹੜਾ ਪੂਰਾ ਕੀਤਾ ਜਾਵੇ। ਸੋ ਉਹਦੇ ਬਾਰੇ ਦੱਸਿਆ ਹੈ ਸਾਨੂੰ ਸ਼ੁਭਮ ਸਹੋਤਾ ਜੀ ਨੇ ਔਰ ਜੋ ਕੱਲ੍ਹ ਦੀ ਕਾਲ ਦਿੱਤੀ ਗਈ ਸੀਗੀ, ਇਹ ਉਹ ਰੱਦ ਕਰ ਦਿੱਤੀ ਗਈ ਹੈ। ਇਸ ਕਰਕੇ ਇਹ ਵੀਡੀਓ ਹਰ ਉਸ ਸ਼ਖਸ ਤੱਕ ਪਹੁੰਚਣੀ ਚਾਹੀਦੀ ਹੈ ਜਿਨ੍ਹਾਂ ਨੂੰ ਤੁਸੀਂ ਪਹਿਲੀ ਵੀਡੀਓ ਜਿਹੜੀ ਆ ਉਹ ਵਾਇਰਲ ਕੀਤੀ ਹੈ, ਤਾਂ ਕਿ ਜਿਹੜਾ ਕੱਲ੍ਹ ਦਾ ਥਾਣੇ ਦਾ ਘਿਰਾਓ ਕਰਨ ਜਾ ਰਹੇ ਸੀਗੇ ਤੇ ਉਸ ਨੂੰ ਜਿਹੜਾ ਜੋ ਰੱਦ ਕਰ ਦਿੱਤਾ ਗਿਆ, ਉਸ ਦਾ ਮੈਸੇਜ ਪਹੁੰਚ ਸਕੇ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜ੍ਹਦੀਵਾਲਾ ਦੇ ਨਾਲ, Aapna Punjab 24।
ਜੈ ਭੀਮ, ਜੈ ਭਾਰਤ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸੋ ਅੱਜ ਤੁਹਾਨੂੰ ਜਿਵੇਂ ਪਤਾ ਹੀ ਆ ਕਿ ਸਵੇਰ ਦਾ ਜਿਹੜਾ ਇੱਕ ਚੱਲ ਰਿਹਾ ਸੀਗਾ ਕਿ ਆਪਾਂ ਘਿਰਾਓ ਕਰਨਾ ਵਾ ਪ੍ਰਸ਼ਾਸਨ ਦਾ, ਸੋ ਉਹਦੇ ਸੰਬੰਧ ਦੇ ਵਿੱਚ ਅਫਸਰਾਂ ਦੀ ਸੂਝ-ਬੂਝ ਦੇ ਨਾਲ ਤੇ ਸਾਡੀ ਸਰਕਾਰ ਦੀ ਸੂਝ-ਬੂਝ ਦੇ ਨਾਲ ਇਹ ਮਸਲੇ ਨੂੰ ਹੱਲ ਕਰ ਲਿਆ ਗਿਆ ਵਾ। ਸੋ ਜਿਹੜੀ ਬਣਦੀ ਕਾਰਵਾਈ ਸੀ ਉਸ ਸ਼ਰਾਰਤੀ ਅਨਸਰ ਦੇ ਉੱਤੇ, ਉਹ ਕਰ ਦਿੱਤੀ ਗਈ ਆ। ਸੋ ਮੈਂ ਜਿੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਭਾਈ ਸਾਹਿਬ ਨੇ ਜਿਹੜੀ ਕਾਰਵਾਈ, ਜਿੱਦਾਂ ਹੀ ਉਹਨਾਂ ਨੂੰ ਤੁਰੰਤ ਅਸੀਂ ਜਿਹੜਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਾ ਦਿੱਤੀ ਗਈ। ਤੇ ਮੈਂ ਧੰਨਵਾਦੀ ਹਾਂ ਡਿਪਟੀ ਸਾਹਿਬ ਦਾ, ਧੰਨਵਾਦੀ ਹਾਂ ਐਸਐਚਓ ਸਾਹਿਬ ਦਾ, ਧੰਨਵਾਦੀ ਹਾਂ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਸਮਾਜ ਦੇ ਵਿੱਚ ਆਪਸੀ ਪਾੜ ਪਾਓ ਦਰਾਰ ਜਿਹੜੀ ਚੱਲ ਰਹੀ ਸੀਗੀ, ਉਹਨੂੰ ਸੂਝ-ਬੂਝ ਦੇ ਨਾਲ ਨਿਪਟਾ ਕੇ ਜੋ ਤੇ ਬਣਦੀ ਕਾਰਵਾਈ ਕਰਕੇ। ਸੋ ਮੇਰੇ ਸਾਰੇ ਸਾਥੀਆਂ ਨੂੰ ਮੈਂ ਹੁਣ ਫੋਨ ਨਹੀਂ ਕਰ ਸਕਦਾ, ਮੇਰੀ ਮਜਬੂਰੀ ਨੂੰ ਸਮਝਿਓ। ਆਪਾਂ ਸਵੇਰ ਦਾ ਜਿਹੜਾ ਧਰਨਾ ਵਾ, ਜੋ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ, ਉਹ ਸਾਡੀ ਪੂਰੀ ਹੋ ਗਈ। ਆਪਾਂ ਉਸ ਮੰਗ ਨੂੰ ਦੇਖਦੇ ਹੋਏ ਆਪਾਂ ਪ੍ਰਸ਼ਾਸਨ ਦੇ ਵੀ ਜਿੱਥੇ ਧੰਨਵਾਦੀ ਹਾਂ, ਤੇ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਚਾਹੁੰਦਾ ਕਿ ਤੁਹਾਡੇ ਤੱਕ ਜਿਹੜਾ ਮੈਸੇਜ ਆ ਉਹ ਪਹੁੰਚਾ ਕੇ ਜਿਹੜਾ ਅਸੀਂ ਹੁਣ ਤੁਹਾਨੂੰ ਕਾਲਾਂ ਵਾਪਸ ਨਹੀਂ ਕਰ ਪਾਵਾਂਗੇ। ਤੇ ਮੇਰੀ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰੋ ਕਿ ਤੁਹਾਡਾ ਪਿਆਰ ਸਦਕਾ, ਤੁਹਾਡੇ ਅਸੀਸਾਂ ਸਦਕਾ ਜਿਹੜੀ ਅਸੀਂ ਬਣਦੀ ਕਾਰਵਾਈ ਕਰਾ ਸਕੇ ਹਾਂ। ਤੇ ਹੁਣ ਆਪਾਂ ਸਾਰੇ ਜਣੇ ਸਵੇਰ ਨੂੰ ਜਿੱਦਾਂ ਐਜ਼ it ਆਪਣੀ ਲਾਈਫ ਜੀਂਦੇ ਆ, ਉਦਾਂ ਹੀ ਜੀਣੀ ਆ। ਸੋ ਆਪਾਂ ਹੁਣ ਕਿਸੇ ਵੀ ਤਰੀਕੇ ਦਾ ਕੋਈ ਧਰਨਾ ਨਹੀਂਗਾ ਕੱਲ੍ਹ ਨੂੰ, ਕੋਈ ਕਿਸੇ ਤਰੀਕੇ ਦਾ ਵਿਵਾਦ ਨਹੀਂਗਾ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ।
ਸਾਰੇ ਜਣੇ ਜਿਉਂਦੇ ਵਸਦੇ ਰਹੋ, ਤੁਹਾਡੀਆਂ ਦੁਆਵਾਂ ਇਦਾਂ ਹੀ ਆਉਂਦੀਆਂ ਰਹਿਣ ਤੇ ਅਸੀਂ ਸਮਾਜ ਲਈ ਇਦਾਂ ਹੀ ਕੰਮ ਕਰਦੇ ਰਹੀਏ। ਜੈ ਭੀਮ, ਜੈ ਭਾਰਤ।